ਸੋ ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫੇਰ ਤੁਹਾਡੇ ਨਾਲ ਵਾਟਰ ਲੈਵਲ ਰਿਪੋਰਟ ਲੈ ਕੇ ਹਾਜ਼ਰ ਹਾਂ। ਰਾਤ ਦੇ ਕਰੀਬ 10 ਵੱਜ ਗਏ ਆ, ਤਾਂ 18 ਸਤੰਬਰ 2025 ਸ਼ਾਮ 6 ਵਜੇ ਦੀ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਤਾਂ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸਾਂਝਾ ਕਰਦਾ, ਜਿਹੜਾ ਸਾਡਾ ਚੈਨਲ, ਸਾਡਾ ਪੇਜ, ਉਸ ਨੂੰ ਜ਼ਰੂਰ ਸਬਸਕ੍ਰਾਈਬ, ਸ਼ੇਅਰ ਕਰ ਲੈਣਾ। ਤਾਂ ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ, 1394.84 ਫੁੱਟ ਤੇ ਪੱਧਰ ਆ, ਤਾਂ ਇਹਦੇ ਜਿਹੜਾ ਪਾਣੀ ਆ ਰਿਹਾ 52,313 ਕਿਊਸਕ, ਤਾਂ ਜਿਹੜਾ ਆਊਟਫਲੋ ਹੋ ਰਿਹਾ 59,895 ਕਿਊਸਕ ਜਿਹੜਾ ਪੌਂਗ ਡੈਮ ਚੋਂ ਜਿਹੜਾ ਆਊਟਫਲੋ ਹੋ ਰਿਹਾ 18 ਸਤੰਬਰ 2025 ਸ਼ਾਮ 6 ਵਜੇ। ਭਾਖੜਾ ਡੈਮ ਦੀ ਆਪਾਂ ਗੱਲ ਕਰ ਲੈਂਦੇ ਹਾਂ, ਤਾਂ ਇਹਦਾ ਜਿਹੜਾ ਕੁੱਲ ਪੱਧਰ ਹੈ 1680 ਫੁੱਟ ਤੇ ਆ, ਤਾਂ ਇਸ ਸਮੇਂ ਜਿਹੜਾ ਭਾਖੜਾ ਡੈਮ ਦਾ 18 ਸਤੰਬਰ 2025 ਸ਼ਾਮ 6 ਵਜੇ ਦੀ ਰਿਪੋਰਟ ਮੁਤਾਬਕ 1677.48 ਫੁੱਟ ਤੇ ਆ, ਤੇ ਜਿਹੜਾ ਪਾਣੀ ਦੇ ਚ ਆ ਰਿਹਾ 58,668 ਕਿਊਸਕ, ਜਿਹੜਾ ਪਾਣੀ ਛੱਡਿਆ ਜਾ ਰਿਹਾ 40,000 ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਚੱਕੀ ਦੀ ਜੇਕਰ ਗੱਲ ਕਰਦੇ ਹਾਂ 7440 ਕਿਊਸਕ, 7470 ਕਿਊਸਕ, ਤਾਂ ਦਸੂਹੇ ਦੀ ਜੇਕਰ ਗੱਲ ਕਰਦੇ ਹਾਂ ਤਾਂ 69,941 ਕਿਊਸਕ, ਤਾਂ ਢਿੱਲਵਾਂ ਤੇ ਜਿਹੜਾ ਪਾਣੀ ਪਹੁੰਚ ਰਿਹਾ 1,08,275 ਕਿਊਸਕ। ਰੋਪੜ ਹੈਡਵਰਕਸ ਦੀ ਗੱਲ ਕਰਦੇ ਹਾਂ ਤਾਂ 35,649 ਕਿਊਸਕ, ਤਾਂ ਅੱਗੇ ਗਿੱਦੜ ਪਿੰਡੀ ਜਿਹੜਾ ਪਾਣੀ ਪਹੁੰਚ ਰਿਹਾ 24,100 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ। ਹਰੀਕੇ ਹੈਡਵਰਕਸ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਤਾਂ ਇਹ ਰਿਪੋਰਟ ਜਿਹੜੀ ਆਪਣੇ ਕੋਲ ਹੈਗੀ ਹੈ 18 ਸਤੰਬਰ 2025 ਸ਼ਾਮ 6 ਵਜੇ ਦੀ ਰਿਪੋਰਟ ਆਪਣੇ ਕੋਲ ਆ। ਤਾਂ ਇਸ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਥੀਨ ਡੈਮ ਦੀ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਥੀਨ ਡੈਮ ਦੇ ਵਿੱਚ ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ, ਜਿਹੜਾ ਇਹਦਾ ਕੁੱਲ ਪੱਧਰ 1731.98 ਫੁੱਟ ਤੇ ਆ ਥੀਨ ਡੈਮ ਦਾ, ਜਿਹੜਾ ਰਾਵੀ ਨਦੀ ਤੇ ਬਣਿਆ, ਤੇ ਜਿਹੜਾ ਪਾਣੀ ਇਸ ਸਮੇਂ ਮੌਜੂਦ ਆ, ਅੱਜ ਜੇਕਰ ਸਵੇਰ ਦੀ 6 ਵਜੇ ਦੀ ਗੱਲ ਕਰਦੇ ਹਾਂ, 18 ਸਤੰਬਰ ਸਵੇਰੇ 6 ਵਜੇ ਦੀ, ਤਾਂ 1721.07 ਫੁੱਟ ਤੇ ਮੌਜੂਦ ਆ, ਤੇ ਇਹਦੇ ਜਿਹੜਾ ਪਾਣੀ ਆ ਰਿਹਾ ਉਹ 12,320 ਕਿਊਸਕ ਆ ਰਿਹਾ, ਤੇ ਜਿਹੜਾ ਪਾਣੀ ਛੱਡਿਆ ਜਾ ਰਿਹਾ 15,246 ਕਿਊਸਕ ਛੱਡਿਆ ਜਾ ਰਿਹਾ। ਤਾਂ ਗੰਡਾ ਸਿੰਘ ਹੈਡਵਰਕਸ ਤੇ ਜਿਹੜਾ ਪਾਣੀ ਪਹੁੰਚ ਰਿਹਾ ਪਾਕਿਸਤਾਨ ਦੇ ਵਿੱਚ, ਸਵੇਰੇ 6 ਵਜੇ ਦੀ ਰਿਪੋਰਟ ਆਪਣੇ ਕੋਲੇ 18 ਸਤੰਬਰ 2025 ਦੀ, ਤਾਂ 95,000 ਕਿਊਸਕ ਜਿਹੜਾ ਪਾਣੀ ਪਹੁੰਚ ਰਿਹਾ ਤੇ ਪੌਂਡ ਲੈਵਲ 20 ਫੁੱਟ ਤੇ ਮੌਜੂਦ ਹੈ। ਗੰਡਾ ਸਿੰਘ ਹੈਡਵਰਕਸ ਪਾਕਿਸਤਾਨ ਦੀ ਸਵੇਰੇ 6 ਵਜੇ ਦੀ ਰਿਪੋਰਟ 18 ਸਤੰਬਰ 2025 ਦੀ। ਹਰੀਕੇ ਹੈਡਵਰਕਸ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਦੇ ਨੇ, ਸ਼ਾਮ 6 ਵਜੇ ਦੀ ਰਿਪੋਰਟ ਆਪਣੇ ਕੋਲ 18 ਸਤੰਬਰ 2025 ਦੀ। ਤਾਂ ਇੱਥੇ ਜਿਹੜਾ ਪੌਂਡ ਲੈਵਲ ਹੈ 687.15 ਫੁੱਟ ਤੇ ਆ, ਇੱਥੇ ਪਾਣੀ ਪਹੁੰਚ ਰਿਹਾ 1,45,730 ਕਿਊਸਕ। ਤਾਂ ਜਿਹੜਾ ਪਾਣੀ ਇੱਥੋਂ ਛੱਡਿਆ ਜਾ ਰਿਹਾ ਹਰੀਕੇ ਹੈਡਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਤੇ ਹੁਸੈਨੀ ਵਾਲਾ ਹੈਡਵਰਕਸ ਗੰਡਾ ਸਿੰਘ ਵੱਟ ਤੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ 1,26,715 ਕਿਊਸਕ ਛੱਡਿਆ ਜਾ ਰਿਹਾ। ਤਾਂ ਰਾਜਸਥਾਨ ਫੀਡਰ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਰਾਜਸਥਾਨ ਫੀਡਰ ਨਹਿਰ ਦੀ, ਤਾਂ 11,791 ਕਿਊਸਕ। ਤਾਂ ਫਿਰੋਜ਼ਪੁਰ ਫੀਡਰ ਦੇ ਵਿੱਚ ਗੱਲ ਕਰਦੇ ਹਾਂ ਤਾਂ 7024 ਕਿਊਸਕ ਛੱਡਿਆ ਜਾ ਰਿਹਾ ਪਾਣੀ। ਇਹ ਆਪਣੇ ਕੋਲ ਸ਼ਾਮ 6 ਵਜੇ ਦੀ ਰਿਪੋਰਟ ਹੈ 18 ਸਤੰਬਰ 2025 ਦੀ। ਤਾਂ ਅੱਗੇ ਆਪਾਂ ਇਹ ਹੋਰ ਵੀ ਤੁਹਾਡੇ ਨਾਲ ਥੋੜ੍ਹੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ, ਮੌਸਮ ਦੀ ਵੀ ਜਾਣਕਾਰੀ ਸਾਂਝੀ ਕਰਦੇ ਹਾਂ। ਤਾਂ ਜਿਹੜਾ ਮੌਸਮ ਹੈ, ਹਿਮਾਚਲ 'ਚ ਅੱਜ ਸਾਰਾ ਦਿਨ ਮੀਂਹ ਪਿਆ ਤੇ ਨਾਲ ਹਰਿਆਣੇ ਦੇ ਵਿੱਚ ਵੀ ਕੁਝ ਥਾਵਾਂ ਤੇ ਸ਼ਾਮ ਤੱਕ ਮੀਂਹ ਪਿਆ ਤੇ ਰੋਪੜ ਦੀ ਜੇਕਰ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸ਼ਾਮ ਤੱਕ ਕੁਝ ਹਲਕਾ ਫੁਲਕਾ ਮੀਂਹ ਪਿਆ। ਅਗਲੇ ਜਿਹੜੇ 12-15 ਘੰਟਿਆਂ ਦੌਰਾਨ ਪੰਜਾਬ ਦੇ ਕਰੀਬ ਮਾਝਾ, ਮਾਲਵਾ, ਦੁਆਬਾ ਤਿੰਨੇ ਜ਼ੋਨਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਪੈਣ ਦੀ ਜਿਹੜੀ ਸੰਭਾਵਨਾ ਤੇ ਫਿਰੋਜ਼ਪੁਰ, ਮੋਗਾ ਦੇ ਵਿੱਚ ਵੀ ਮੀਂਹ ਪਵੇਗਾ। ਲਗਭਗ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਜੇਕਰ ਮੋਟਾ-ਮੋਟਾ ਅੰਦਾਜ਼ਾ ਲਾਉਣੇ ਆ ਤਾਂ ਅਗਲੇ 12, 15, 18 ਘੰਟਿਆਂ ਦੇ ਦਰਮਿਆਨ ਹਲਕਾ ਫੁਲਕਾ ਜਿਹੜਾ ਮੀਂਹ ਪਊਗਾ, ਠੰਡੀਆਂ ਹਵਾਵਾਂ ਵਗ ਸਕਦੀਆਂ। ਸੋ ਇਹਦੇ ਵਿੱਚ ਤੁਹਾਡੇ ਨਾਲ ਹੋਰ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਹੜ੍ਹਾਂ ਦੀ ਮਾਰ ਹੇਠ ਆਏ ਫਿਰੋਜ਼ਪੁਰ ਦੇ ਪਿੰਡਾਂ, ਖੇਤਾਂ, ਘਰਾਂ ਤੇ ਪਰਿਵਾਰਾਂ ਦਾ ਕਾਫੀ ਨੁਕਸਾਨ ਹੋਇਆ। ਇਸ ਔਖੀ ਘੜੀ ਵਿੱਚ ਰਾਜ ਸਭਾ ਮੈਂਬਰ ਸ਼੍ਰੀ ਸੰਦੀਪ ਪਾਠਕ ਜੀ ਵੱਲੋਂ ਆਪਣੇ ਐਮਪੀ ਲੈਂਡਸ ਵਿੱਚੋਂ ਜਿਹੜਾ ਫਿਰੋਜ਼ਪੁਰ ਲਈ ਹੜ੍ਹ ਰਾਹਤ ਨੁਕਸਾਨੇ ਬੁਨਿਆਦੀ ਢਾਂਚੇ ਦੀ ਮੁੜ ਤਾਮੀਰ ਲਈ 5 ਕਰੋੜ ਰੁਪਏ ਜਿਹੜੀ ਰਾਸ਼ੀ ਭੇਟ ਕੀਤੀ ਗਈ। ਫਿਰੋਜ਼ਪੁਰ ਜ਼ਿਲ੍ਹੇ ਲਈ 5 ਕਰੋੜ ਦੀ ਰਾਸ਼ੀ ਸ੍ਰੀ ਸੰਦੀਪ ਪਾਠਕ ਜਿਹੜੇ ਮੈਂਬਰ ਹੈ, ਰਾਜ ਸਭਾ ਦੇ ਮੈਂਬਰ, ਉਹਨਾਂ ਵੱਲੋਂ 5 ਕਰੋੜ ਰੁਪਏ ਐਮਪੀ ਲੈਂਡ ਚੋਂ ਦਿੱਤੇ ਗਏ। ਸੋ ਇਹ ਸਾਰੀ ਰਿਪੋਰਟ ਸੀ। ਤਾਂ ਮੌਸਮ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਤੀ ਤੇ ਹਰੀਕੇ ਹੈੱਡਵਰਕਸ ਪੌਂਗ ਡੈਮ ਦੀ, ਥੀਨ ਡੈਮ ਦੀ, ਤਾਂ ਨਾਲ ਭਾਖੜਾ ਡੈਮ ਦੀ ਹਰੀਕੇ ਹੈੱਡਵਰਕਸ ਤੋਂ ਤਾਜ਼ਾ ਰਿਪੋਰਟ ਤੇ ਨਾਲ ਮੌਸਮ ਦੀ ਜਾਣਕਾਰੀ। ਸੋ ਹੋਰ ਲਗਾਤਾਰ ਜਾਣਕਾਰੀ ਲਈ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਜਿਹੜਾ ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਲਗਾਤਾਰ ਜਾਣਕਾਰੀ ਲਈ, ਵਾਟਰ ਲੈਵਲ ਅਪਡੇਟ ਲਈ ਜਾਂ ਹੋਰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਤੇ ਜਿਹੜੀ ਜਿੰਨੇ ਵੀ ਸੇਵਾਵਾਂ ਚੱਲ ਰਹੀਆਂ ਹੈਗੀਆਂ, ਕੀ ਮੁਸ਼ਕਲਾਂ ਹੈਗੀਆਂ, ਉਹਨਾਂ ਨਾਲ ਸੰਬੰਧਿਤ ਹਰੇਕ ਤਰ੍ਹਾਂ ਦੀ ਜਾਣਕਾਰੀ ਲਈ ਲਗਾਤਾਰ ਤੁਸੀਂ ਜੁੜੇ ਰਹੋ Sadi Dharti Sade Lok ਚੈਨਲ। ਸੋ ਇਸ ਵੀਡੀਓ ਤੇ ਜ਼ਰੂਰ ਵੀਡੀਓ ਨੂੰ ਦੇਖਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।